ਆਏ ਵੇ ਰੱਬਾ,
ਕਹਿੰਦਾ ਮੇਰਾ ਹੱਥ ਨਾ ਫੜੋ।
ਵਿਚਾਰਾ ਇਹ ਡਰਦਾ ਜ਼ਿਆਦੇ ਆ।
ਕੋੜ ਕਿੱਲੇ ਵਾਂਗੂ ਆਕੜਿਆ ਪਿਆ ਸੀ।
ਪਿਛਲਾ ਅਫਸਰ ਜ਼ਿਆਦੇ ਕਰੜਾ।
ਨਾ ਨਾ, ਇਹ ਦੇਖੋ ਜੇ ਅਲੱਗ ਬਣਾਵਾਂਗੇ, ਬਹੁਤ ਵਧੀਆ ਸੋਚੀ ਹੈ ਆਪਾਂ ਮੱਝੀ ਦੇ ਘਰ।
ਬੇਬੇ, ਕਿਵੇਂ ਵੇਚੇਂਗੀ ਸਮਾਨ?
ਜੀ ਆਪਾਂ ਇਹ ਮੈਂ ਇਸ ਕਰਨਾ।
ਦੁਬਾਰਾ ਬੋਲ।
ਪੀਪਾ ਲੈ ਜਾਂਦਾ, ਉਹਦੇ ਪੈਸੇ ਉਹਨੇ ਵਿੱਚ।
ਹੋਰ
ਹਾਂ ਉਹ।
ਨਾ ਫਿਰ ਪਤਾ ਵੀ ਲੱਗੇ, ਕੋਈ ਹੋਰ ਵੀ ਲੈ ਲੂਗਾ ਤੈਨੂੰ ਸੀਨ ਚ ਨੇ ਕਿਤੇ ਅਗਲਾ ਕਹਿ ਦੇ ਵੀ ਸੀਬੋ ਤਾਂ ਉਹੀ ਬੁੜਕਦੀ ਆ ਬਸ, ਆਹ ਬੋਲੀ ਤਾਂ ਉਹਨੂੰ ਆਉਂਦੀ ਨਹੀਂ।
ਹਾਂ, ਫਿਰ ਬੋਲ ਕੇ ਦਿਖਾਵਾਂ?
ਹਾਂਜੀ।
ਤੱਕਲੇ ਲੈ, ਖੁਰਚਣੇ ਲੈ, ਕੋਈ ਝਾਰਨਾ ਚਿਮਟਾ ਭੈਣੇ ਲੈ ਲੈ, ਕੋਈ ਗੱਲ ਨਹੀਂ, ਥੋੜੇ ਦਾਣੇ ਪਾ ਦੀ, ਥੋੜੇ ਘੱਟ ਪਾ ਦੀ।
ਆਹ ਕੁੜੀ ਬੋਲੀ ਜਾਂਦੀ ਆ ਤੁਹਾਡਾ ਮਾਮਾ ਜੀ।
ਪਾ ਦੇ
ਫਿਰ ਭੈਣਾ, ਮੈਂ ਤਾਂ ਕਰਦੀ ਰਹਿਣੀ ਆ ਨਾ।
ਇਹ ਮੰਗਦੀ ਏ, ਜਾਂਦੀ ਏ ਮੰਗਣ, ਇਹਨੂੰ ਤਾਂ ਪਤਾ ਏ, ਇਹਦੇ ਕੋਲ ਕੰਮ ਹੀ ਆਈ ਹੈ।
ਨਹੀਂ, ਮੇਰਾ ਕੰਮ ਹੀ ਨਹੀਂ ਹੈ, ਮੇਰੀ ਭਾਸ਼ਾ ਹੈ, ਮੇਰੀ ਬੋਲੀ ਹੈ, ਇਹ ਮੇਰੀ ਬੋਲੀ ਹੈ।
ਬਾਈ ਮੰਜੇ ਤੇ ਬੈਠੇ ਤੁਸੀਂ, ਮੰਜੇ ਦੋਨੇ ਦੇ ਪ੍ਰੀਤ।
ਹੈ ਮਾਮੀ, ਹੁਣ ਤੂੰ ਕਦੋਂ ਜਾਣਾ? ਤੂੰ ਤਾਂ ਡੇਰਾ ਲਾ ਕੇ
ਇਹ ਤਾਂ ਨਹੀਂ ਜਾਂਦੀ, ਇਹ ਤਾਂ ਇੱਥੇ ਹੀ ਰਹੂਗੀ। ਜੇ ਤੂੰ ਜਾਣਾ ਤੂੰ ਜਾ ਸਕਦੀ।
ਇਹ ਤਾਂ ਪਿੰਡੀ ਹੈ।
ਲਿਆਵਾਂ, ਮੈਂ ਤਾਂ ਹੀ ਆ ਗਈ।
ਚਲੋ, ਦੇਖੋ ਕੀ ਸੀ ਨਾ ਹੁਣ।
ਉਹਦੀ ਬਾਜ ਵੀ ਰਲਦੀ ਆ। ਹੂੰ।
ਗੱਲਾਂ ਕਰਦੇ ਵੀ ਲੋਕ ਉਹਦੇ ਤੇਜ਼ ਆ ਵਧੀਆ।
ਵਧੀਆ, ਉਹ ਢੋਲਕੀ ਵਾਲੀ ਬਣਾਵੇ।
ਚਲ ਮਾਮੀ, ਜੇ ਗੱਲਾਂ ਬਾਤਾਂ ਹੋ ਗਈਆਂ ਤਾਂ ਫਿਰ ਰੋਟੀ ਰੋਟੀ ਖਾ ਲਓ।
ਮਾਮੀ ਤਾਂ ਚੌਲ ਖਾਈ ਬੈਠੀ ਆ ਕਿਲੋ ਪੱਕੇ।
ਮਾਮੀ ਵਿਚਾਰੀ ਚੌਲ ਖਾ ਲੈ ਮਾਮੀ ਨੇ, ਹੈ ਮਾਮੀ?
ਹੋਰ ਫਿਰ ਹੁਣ ਖਾਣੇ ਤਾਂ ਹੈਗੀ।
ਘਰੇ ਜਾ ਕੇ ਚਾਹੇ ਮਾਮੀ ਗੋਲੀ ਖਾ ਲੇ ਗੋਡਿਆਂ ਵਾਲੀ।
ਪੰਜਾਬ ਵਾਲੇ ਖਾਓ ਪਹਿਲਾਂ।
ਘਰ ਜਾ ਕੇ ਮਾਮੀ ਨੇ ਆਪਣੀ ਗੋਲੀ ਖਾਣੀ। ਕਿਹੜੀ ਗੋਲੀ ਖਾਣੀ ਹੈ ਮਾਮੀ?
ਪੰਜਾਬ ਵਾਲੇ ਖਾਣੀ ਇੱਕ ਤਾਂ।
ਦਾਲ ਵਾਲੀ ਖਾਣੀ ਹੈ।
ਪੰਜਾਬ ਦੀ ਗੋਲੀ ਤਾਂ ਪੱਕੀ ਖਾਂਦੇ ਨੇ ਇਹ ਬੁੜੀਆਂ।
ਆਪਦਾ ਵੀ ਦੱਸ ਦੇ, ਬੁੜੀਆਂ ਬਦਨਾਮ।
ਅਸੀਂ ਦੋ ਖਾਂਦੇ
ਇਹ ਦੋ ਖਾਣੀ।
ਇਹ ਇਕੱਠੀ ਦੋ ਖਾਂਦੇ ਨੇ, ਤਾਂ ਕਰਕੇ ਬੋਲਦੇ ਨਹੀਂ।
ਨੋਟੀਫਿਕੇਸ਼ਨ ਆ ਗਈ। ਉਹ ਮੇਰੇ ਮੁੰਡੇ ਵਾਲੇ ਬਈ ਉੱਧਰ ਵੀ ਚੱਲਦਾ ਨਾ ਚੈਨਲ, ਉਹਨੇ ਸੋਚਿਆ ਵੀ ਕਿਤੇ ਕੋਈ ਹੋਰ ਹੀ ਕਰ ਗਿਆ ਹੋਵੇ।
ਉਹਨੂੰ ਟੈਨਸ਼ਨ ਹੋ ਗਈ ਏ।
ਹੋਰ ਹੁਣ ਦੇਖ, ਇਹੀ ਆਪਣੀ ਤਾਂ ਇੱਕ ਕਮਾਈ ਹੈ।
ਹਾਂ, ਚਲੋ ਜੀ।
ਉਹੀ ਤਾਂ ਹੈਗਾ।
ਤੂੰ ਹਿੱਲ ਜਾ, ਹਿੱਲ ਚੱਲ।
ਇੱਥੇ ਬੈਠ।
ਇਹ ਨਹੀਂ ਹਿਲਦੀ ਜਦੋਂ ਤੱਕ ਕੁੰਡੇ ਖਾ ਕੇ ਨੀ ਜਾਂਦੀ।
ਖਾਓ ਆਪਾਂ ਨੂੰ, ਤੂੰ ਦੇਖਦੀ ਜਾ।
ਕਿੰਨੇ ਪੈਸੇ ਲੈਂਦਾ ਸਾਹਮਣੇ?
ਢਾਈ ਸੌ।
ਅੱਛਾ, ਮੈਨੂੰ ਨੰਬਰ ਭੇਜੋ।
ਉਹ ਕੀ ਨਾਲ ਸੈਂਟੀ ਜੰਟੀ ਕਿ ਸੈਂਟੀ। ਹਾਂ, ਇਹ ਤਾਂ ਮੈਂ ਵੀ ਬਣਵਾਉਣੀ ਹੁੰਦੀ ਹਾਂ ਕਦੇ ਕਦੇ।
ਮੈਂ ਸੋਹਣਾ ਬਣਾਉਣਾ ਮੁੰਡਾ।
ਇਹ ਤਾਂ ਮੈਨੂੰ ਮੈਨੂੰ ਐਂ ਹੁੰਦਾ ਵੀ ਚੱਲ ਜੇ ਥੰਬਨੇਲ ਲਾ ਕੇ ਆਪਣੇ ਵੀਡੀਓ ਚੱਲ ਜੂਗੀ, ਆਪਾਂ ਨੂੰ ਹੋਰ ਕੀ ਕਰੀਏ।
ਇਹ ਤਾਂ ਪਤਾ ਹੀ ਨਹੀਂ, ਜਿੱਥੇ ਆਪਣਾ ਚੈਨਲ ਖੜਾ ਲਈ ਖੜੋ ਉੱਥੇ ਜਾਂਦਾ।
ਬਾਕੀ ਐ ਚੱਲ ਪ੍ਰੋਫੈਸ਼ਨਲ।
ਅੱਜ ਬੱਚੇ ਉਹਦੇ ਨਾਲ ਗਾਣੇ।
ਚੱਲ ਮਾਮੀ ਨੇ ਚੁਗਲੀਆਂ ਚਾਗਲੀਆਂ ਕਰ ਲੀਆਂ, ਫਿਰ ਆ ਜਾ, ਰੋਟੀ ਖਾ।
ਚਲੋ ਜੀ, ਸਿਆਂ ਗੱਲਾਂ ਕਰੋ ਕਹਿੰਦੇ।
ਨਾ ਚੁਗਲੀਆਂ ਖਾ ਲੀਆਂ ਸੀ, ਰੋਟੀ ਦੀ ਲੋੜ ਨਹੀਂ ਪੈਂਦੀ।
ਉਹ ਕਹਿੰਦੇ ਮੰਮੀ ਨਹੀਂ ਕਹਿੰਦੇ ਵੀ ਹਾਂ ਡਾਕਟਰ ਦੇ ਮਾਮੇ ਨੂੰ ਮਾ ਮਾਸੜ ਨੂੰ ਮਾਮਾ ਮੂਰੀ ਗੱਲ ਤੱਕ ਲੈਂਦੀ ਅਗਲੇ।
ਫੋਨ ਕਰ ਦੇ ਰਾਮੇ ਨੂੰ।
ਜਦੋਂ ਦੇਖ ਲੈ ਰਿਸ਼ਤਾ ਹੋਇਆ ਤੇ ਉਦੋਂ ਐ ਕਹਿੰਦੇ ਤੇ ਬਹੂ ਤਾਂ ਜਮੀ ਗਊ ਹੈ।
ਹੂੰ।
ਆ ਬਹੂ ਦੇ ਸਿੰਘ।
ਇਹਦਾ ਕਹਿੰਦੇ ਮੈਂ ਸਾਮਾ
ਉਹ ਤਾਂ ਸਿੰਘ ਲੱਗ ਗਏ, ਰਿਆ ਢਾਂਡੀ ਬਣ ਗਈ।
ਤੁਹਾਡੇ ਬਹੂ ਨੇ ਚੁੰਡੀਆਂ ਵੱਢ ਲਈਆਂ ਤੁਹਾਡੇ ਫਿਰ।
ਵੱਢ ਕੇ ਦੇਖ ਚੁੰਡੀਆਂ।
ਹਾਂ, ਰੋਟੀ ਖਾ ਲਓ ਆ ਕੇ, ਦਿਮਾਗ ਖਾਰ ਕੇ ਸਾਡਾ ਇੱਥੇ ਆ ਕੇ।
ਮੇਰੇ ਬਾਜੂ ਦੇਖ ਲੈ।
ਹੋਵੇ ਗੱਲਾਂ ਕਰਦੀਆਂ।
ਚਲੋ ਜੀ, ਇੱਕ, ਦੋ, ਤਿੰਨ।
ਕੀ ਹੋ ਰਿਹਾ?
ਉਹ ਤਾਂ ਬਾਗੀ ਹੀ ਲੈ ਕੇ ਬੜੇ ਬਾਹਰ ਉਧਰੋਂ ਆਉਣਾ।
ਅੱਛਾ, ਉਹ ਤਾਂ ਉਹ ਉਦੋਂ ਨਹੀਂ ਸੀ ਨੇ।
ਹਾਂ ਜੀ।
ਠੀਕ ਆ।
ਉਦੋਂ ਨਾਲ ਲੱਗ ਗਿਆ ਆਪਣਾ। ਇੱਕ, ਦੋ, ਤਿੰਨ।
ਲੈ ਦੇਖ ਲੈ ਭਲਾ, ਜੇ ਦੀ ਸੰਭਾਲ ਹੋਵੇ ਨਿਰਭੈ ਸੁੰਦੀ ਹੈ, ਇਹ ਰਾਜੀ ਨਾ ਹੋ ਜੇ। ਕੋਈ ਗੌਰ ਨਹੀਂ ਕਰਦਾ ਵੀਰ। ਨਣਦ ਤੀ ਮੇਰੀ ਮੁੱਕ ਗਈ ਹੈ, ਟੱਬਰ ਢੇਰ ਬਿਨਾ ਕੌਣ ਸਿਆਣਦਾ ਕਿਸੇ ਨੂੰ? ਮਾੜਾ ਮੋਟਾ ਉਹ ਦਬਕਾ ਦਿਖਾਉਂਦੀ ਜੇ ਜਿਉਂਦੀ।
ਓਏ ਦੇਖ ਰੂਪੇ, ਮੇਰੀ ਗੱਲ ਸੁਣ, ਦੇਖ ਭਾਈ, ਤੂੰ ਵੀ ਸੁਣਨਾ ਮੇਰੀ ਗੱਲ।
ਇਹ ਬੰਦ ਹੋ ਗਿਆ ਆਪਣਾ ਯਾਰ। ਹਾਂ, ਫੋਨ ਤੇ ਕਰ ਦਿੰਦੇ ਆ।
ਫੋਨ ਤੇ ਕਰ।
ਬੜੇ ਫੜਕਾ ਮਾਮਾ ਚੱਕੂ ਨਾ।
ਮੈਂ ਚੁੱਪ ਕਰ ਗਿਆ ਕਿ ਤੁਹਾਨੂੰ ਸੱਪ ਸੁੰਘ ਗਿਆ। ਨਾਲੇ ਬਈ ਮੇਰੀ ਗੱਲ ਸੁਣ ਲਓ, ਜਿਹੜੀ ਗੱਲ ਨਿਬੇੜਦੀ ਆ ਹੁਣ ਨਿਬੇੜ ਲਓ, ਨਹੀਂ ਅੱਕੇ ਬੈਠੇ ਨੇ ਕੁੱਟਣਗੇ ਬਹੁਤ ਫਿਰ, ਦੇਖ ਲਓ।
ਮੇਰੀ ਗੱਲ ਸੁਣ ਬਈ, ਆ ਮਨਜ਼ੂਰ ਆ ਜਿਵੇਂ ਤੂੰ ਕਹਿਣਾ, ਠੀਕ ਆ।
ਬੱਲੇ ਬੱਲੇ ਬੱਲੇ, ਮਨਜ਼ੂਰ ਹੋ ਗਿਆ। ਐ ਕਰੋ, ਲੈ ਵੀ ਪਾਓ ਜੱਫੀ ਫਿਰ।
ਲਿਆਓ ਫਿਰ ਕਰ ਆ ਜਾਓ।
ਉਹ ਸੱਜਣਾ, ਤੈਨੂੰ ਕਾਹਨੂੰ ਕਿਹਾ, ਬਾਪ ਮੂਹਰੇ ਖੜਾ ਹੋ ਜਾਊਗਾ। ਮੈਂ ਤਾਂ ਇਹਨਾਂ ਦੋਨਾਂ ਦੀ ਗੱਲ ਕਰ ਰਿਹਾ, ਜੱਫੀ ਪਾ ਲਓ।
ਆਏ ਬਣੇ ਬੜੇ ਬੇਲੀ
ਬੇਸਮ। ਹੱਲਾ ਫਿਰਦਾਗਾ ਕੰਜਰ ਜਮੀ, ਦੇਖ ਤਾਂ ਸਹੀ, ਪਾਓ ਜੱਫੀ।
ਆ ਲੈ ਪਾਲਾ ਪਾਲਾ ਤੇਰੀ ਭੈਣ।
ਫਿਰ ਤੂੰ
ਤੇਰੇ ਕੰਡੇ ਪਿੱਛੇ ਹੋਏ ਨੇ ਸਾਰੇ, ਵੇਖੀ ਕਿਵੇਂ ਧੱਕੇ ਦਿੰਦੀ ਆ। ਆਏ ਬਣ ਜੱਫੀ ਪਾ ਲਾ। ਚੱਲ ਠੀਕ ਆ।
ਕੱਛ ਦੇ ਕੇ ਨਾ ਮਾਰਦੀ।
ਦੇਖ ਲਾ ਤੇਰਾ ਬਾਪ ਖੜ ਗਿਆ।
ਜਮੀ ਜਮੀ ਹਲਕੀਆਂ ਫਿਰਦੀਆਂ ਨੇ, ਵੇਖ ਪੁੱਠੇ ਬੋਲ ਕੇ ਬੋਲ।
ਮੈਂ ਮਰ ਜਾਣੇ, ਪਹਿਲਾਂ ਤੂੰ ਖੜਾ ਹੋਇਆ ਇੱਥੋਂ, ਪਾਓ ਕਹਿੰਦਾ ਜੱਫੀ।
ਉਹ ਪਾਉਣਾ ਤੁਸੀਂ ਐ
ਬੇਸ਼ਰਮ।
ਬੇਸ਼ਰਮ, ਇੱਧਰ ਪਾ ਲਾ ਲਈ ਮੈਂ ਬੇਸ਼ਰਮ।
ਤੂੰ ਤੀਵੀਆਂ ਦਾ ਆਸਕਾ ਕਾ ਹਾਂ, ਜਿਹੜਾ ਕਹਿੰਦਾ ਪਾਓ ਜੱਫੀ, ਆ ਜਾ, ਹੋਰ ਲਿਆਉਣ ਨੂੰ ਵੀ ਫਿਰਦਾ ਹੈ ਇਹਦੇ।
ਆਹੋ।
ਹਾਂ।
ਆਏ ਦੋ ਤਾਂ ਸਮਝਦੀਆਂ ਨਹੀਂ।
ਓਏ ਆਪਦੀਆਂ ਨਾਲੇ ਪਾਉਂਦਾ ਸੀ, ਕਿਸੇ ਨਾਲ ਪਾਰੇ ਦੀ ਉਹੀ ਲੜਨ ਬੈਠ।
ਵੈਸੇ ਮੈਂ ਇੱਕ ਗੱਲ ਮੈਂ ਹੁਣ ਇੱਕ ਗੱਲ ਕਹਾਂ ਜੀ, ਗੁੱਸਾ ਮੇਰੀ ਗੱਲ ਦਾ ਕੋਈ ਮੰਨਿਓ ਨਾ, ਲੁੱਚੀ ਜੀ ਗੱਲ ਕਹੂੰਗਾ ਕੋਈ ਹੁਣ ਮੈਂ।
ਦੁਸ਼ਮਣ ਲਾਈ ਜਾਂਦੇ ਹੋ।
ਸੁਣਦੇ ਹੋ ਮੇਰੀ ਗੱਲ? ਹਾਂ, ਮੈਨੂੰ ਗਾਲਾਂ ਕੱਢ ਕੇ ਗੰਜੇ ਕਹਿੰਦੇ, ਮੈਂ ਬੋਲ ਵੀ ਨੀ ਸਕਦਾ ਯਾਰ ਅਜੇ।
ਤੂੰ ਬਹਿ ਜਾ।
ਹਾਂ, ਕੋਈ ਵੀ ਤੁਹਾਡੀ ਯਾਰ।
ਤੂੰ ਬਹਿ ਜਾ।
ਕੋਈ ਗੱਲ ਨਹੀਂ।
ਕਮਾਲ ਕਰਦੇ ਹੋ ਯਾਰ ਜਮੀ ਤੁਸੀਂ, ਸੁਣਦੀ ਨਹੀਂ।
ਚੱਲ ਮੱਗਰ, ਤੂੰ ਫਿਰ ਅਸੀਂ ਜਾਂਦੇ ਭਾਈ ਘਰ।
ਗੱਲ ਸੁਣ ਲੈ ਮੇਰੀ ਗੱਲ ਇੱਕ ਮਿੰਟ।
ਯਾਰ
ਹੁਣ ਪਰਾਉਣਿਆ, ਹੁਣ ਸਾਰਾ ਕੁਝ ਨਿਬੜ ਗਿਆ, ਤੂੰ ਵੀ ਆਪਦਾ ਹੁਣ ਆਉਣੋਂ ਘਟਾ ਰਿਹਾ।
ਉਹ ਮੈਂ ਕੀ ਬੜੇ ਮੈਂ ਲੈਣ ਆਉਣਾ ਯਾਰ ਉੱਥੇ?
ਜਦ ਤੁਹਾਡਾ ਕੰਮ ਸਿੱਧਾ ਹੋ ਗਿਆ, ਮੇਰਾ ਕੰਮ ਸਿੱਧਾ।
ਹੁਣ ਭਾਈ ਤੂੰ ਆਪਦੇ ਘਰੇ ਜਾ ਨਾਲੇ।
ਹਾਂ।
ਹਾਂ।
ਮੈਂ ਤਾਂ ਭਗਤ ਨੂੰ ਆਪਦੇ ਘਰੇ ਵਗ ਜੂੰਗਾ ਜੀ, ਮੇਰੇ ਤੁਸੀਂ ਆਓ ਕਹਿੰਦਾ ਹਾਂ ਕਰਦੇ ਹੋ।
ਵੇ ਹੁਣ ਆਈ ਕਹਿੰਦੇ ਵੀ ਸਾਡਾ ਸੋਲਾਂ ਸਫਾਈ ਹੋ ਗਈ, ਸਾਇੰਸ ਸਮਾਧੀ ਸਾਰਾ ਕੁਝ ਹੋ ਗਿਆ, ਹੁਣ ਤੂੰ ਆਪਦੇ ਘਰੇ ਜਾ ਭਾਈ, ਤੂੰ ਵੀ ਕੰਮ ਕਰ ਕਰ ਜਾ।
ਹੁਣ ਐਂ ਭੇਜ ਦੇਗੀ ਘਰੇ ਕੋਈ ਦਸ ਰੁਪਏ ਦੇ ਤਾਂ ਦੇ ਇਹਨੂੰ, ਕੰਮ ਦਾ ਏਡਾ ਵੱਡਾ ਕਰਤਾ ਤੁਸੀਂ।
ਹਾਂ।
ਪੈਸੇ ਦਾ ਭੁੱਖਾ ਗਾ ਕੰਮ ਰੁਪਈਏ
ਉਹ ਪਾਪੇ।
ਪਤਾ ਕੀ ਹੈ ਜੀ, ਜਦੋਂ ਐਡਾ ਵੱਡਾ ਕੰਮ ਹੁੰਦਾ, ਜਦੋਂ ਐਡਾ ਵੱਡਾ ਕੰਮ ਹੋਇਆ, ਘੱਟੋ ਘੱਟ ਇਕਵੰਜਾ ਹਜ਼ਾਰ ਰੁਪਏ ਸ਼ਗਨ ਹੁੰਦਾ, ਇਹ ਪੰਚਾਇਤੀ ਖਰਚਾ ਹੁੰਦਾ ਸਾਡਾ ਇਹ।
ਉਹ ਐਡੀ ਵੱਡੀ ਰਾਮ ਕਹਾਣੀ ਨਿਬੇੜਦੀ ਦੱਸ।
ਲੈ ਦੇਖ ਲਓ, ਤੂੰ ਤਾਂ ਦੋ ਕਿੱਲੇ ਦੀ ਕਣਕ ਨੇ ਲਾ ਲਈ ਮੋਹਰ ਵੀ ਆਹੀ ਲੈ ਗਈ।
ਹਾਂ, ਪੰਜਾਹ ਹਜ਼ਾਰ ਕਹਾ ਸ਼ਗਨ ਕੀ ਕਦੋਂ ਦੁਬਾਰਾ?
ਉਹ ਚੱਲ ਗਿਆਰਾਂ ਸੌ ਦੇ ਦੋ, ਉਹ ਚੱਲ ਗਿਆਰਾਂ ਸੌ ਦੇ ਦੋ ਪਰੌਣੇ ਦੇ ਨਾਲ।
ਕੋਲ ਤਾਂ ਕੁਛ ਨਹੀਂ ਹੈਗਾ ਬੀਬੀ ਕੋਲ ਤਾਂ।
ਕੋਈ ਨਾ, ਇਹਨੂੰ ਅੱਡੇ ਤੇ
ਇਹਨੂੰ ਕਹ ਤੂੰ ਹੀ ਦੇ ਦੇ ਗਿਆਰਾਂ ਸੌ ਰੁਪਈਆ, ਸਿਰ ਚੜਾ ਰੱਖਿਆ ਪੈਸੇ ਦੇ ਦੇ ਕੇ ਪੜੋ।
ਚੱਲ ਜੀ, ਜਿੰਨੇ ਉਹ ਜਿੰਨੇ ਦੇਣੇ ਉਹਨੇ ਦੇ ਦੋ ਫਿਰ।
ਚੱਲ ਕੋਈ ਨਾ, ਤੈਨੂੰ ਦੇ
ਮਗਰ ਕੋਈ ਨਾ ਦਾਰ ਕਰ ਲੈ ਅਗਲੇ ਨੇ ਲੋਹੜੀ ਤੇ, ਲੋਹੜੀ ਤੇ ਤੈਨੂੰ ਵਧੀਆ ਸਾਗਨ ਕਰੂੰਗੀ।
ਹਾਂ, ਲੋਹੜੀ ਤੇ ਆਵਾਂਗੇ। ਹਾਂ, ਠੀਕ ਆ।
ਓਏ ਆਉਣਾ ਆਉਣਾ ਨਹੀਂ।
ਆਪਣੇ ਕਹਿੰਦਾ ਨਹੀਂ ਕੋਈ ਲੋਹੜੀ ਸਾੜੀ ਹੈਗੀ।
ਨਾ, ਸਾਡੇ ਹੁਣ ਉਧਰ
ਹੋਰ ਪਰਿਵਾਰ ਤੇ ਉਧਰ।
ਇਧਰ ਹੀ ਹੈਗਾ ਲੋਹੜੀ।
ਹਾਂ, ਉਹ ਮਾਤਾ ਕੋਈ ਦਾ ਪਿੰਡ ਦਿੰਦੇ ਆ ਕਈ ਵਾਰੀ।
ਉਹ ਰਹਿਣ ਦੇ।
ਕੀ ਉਹ ਫਿਰਦਾ ਕੀ ਤੇਰਾ ਆ ਵੀ ਚੱਲੀ।
ਚਲੋ ਚਲੋ ਚਲੋ, ਘਰੇ ਚਲੋ।
ਚੱਲ ਆ ਜਾ ਪਾਪੇ, ਗੇਟ ਗੂਟ ਲਾ ਦੋ।
ਆ ਇਹਦਾ ਸੱਜਣਾ ਪਹਿਲਾਂ ਤਿਆਰ ਹੈ।
ਜਿੰਦਾ ਲਾਉਣ ਨੂੰ ਕੀ ਬਚਿਆ ਹੁਣ ਤਾਂ ਉਹਦੇ ਕੁਝ ਬਚਿਆ ਹੀ ਨਹੀਂ। ਪੂਰਾ ਤਾਂ ਮੈਂ ਜਿਹੜਾ ਮਾਰ ਜਾ ਕਰੂੰ। ਚਲੋ ਆ ਜਾ ਪਰ ਆ ਲੱਗ ਲਾ ਮੂਰੇ।
ਲੱਗ ਜਾ ਸੱਜਣਾ, ਦੋ ਸਾਲ ਹੁਣ ਤੈਨੂੰ ਸੰਗ ਲੱਗਦੇ।
ਉਹ ਲੱਗਦਾ ਸੀ ਪੱਲਾ ਫੜੇਗਾ ਹੁਣ, ਪੱਲਾ ਫੜੇਗਾ, ਚੁੰਨੀ ਦੇ ਦੇ ਨਾ, ਪੱਲਾ ਫੜੂਗਾ ਨੀ, ਤੌਲੀਆ ਦੇ ਦੋ
ਪੱਲਾ ਨਹੀਂ ਫੜਦਾ ਤੂੰ ਲੱਗ
ਆਹੀ ਵਗ ਗਿਆ, ਆਹੀ ਵਗ ਗਿਆ ਮੈਂ ਅੰਦਰ ਹੁਣ ਹਿਸਾਬ ਨਾਲ ਨਹੀਂ।
ਹਾਂ। ਹਾਂ।
ਅੱਜ ਤੋਂ ਬਾਅਦ ਮੈਂ ਨਹੀਂ ਆਉਂਦਾ।
ਨਾਲੇ ਹਿਸਾਬ ਦੀ ਪੀਣੀ ਆ ਹੁਣ ਅੱਜ ਤੋਂ ਬਾਅਦ।
ਓਏ ਕਹਿਣਾ।
ਮੇਰੀ ਗੱਲ ਸੁਣ, ਤੇਰਾ ਪੱਲਾ ਨਹੀਂ ਫੜਨਾ, ਅਸੀਂ ਦੋ ਆਂਗੇ, ਦੋਵਾਂ ਦਾ ਪੱਲਾ ਫੜੂਗਾ।
ਤੂੰ ਇੱਧਰ ਆ ਜਾ।
ਇੱਕ ਪੱਲੇ ਵਾਂਗੂ
ਪੱਲਾ ਨਹੀਂ ਫੜਨਾ ਤੁਸੀਂ, ਮਗਰ ਮਗਰ
ਫੜ ਲੋ
ਹੱਥ ਫੜਦਾ ਇੱਕ, ਤੂੰ ਫੜਦਾ ਪਹਿਲਾਂ।
ਕਿਉਂ ਰੁਪਏ?
ਓਏ ਹੱਥ ਨਹੀਂ, ਹੁਣ ਗੱਲ ਨਿਬੜ ਗਈ ਬਸ।
ਉਹਦਾ ਵਿਆਹ ਕਰਾਉਣਾ ਪੜਤਾ ਤੇ ਹੁਣ ਹੱਥ ਨਹੀਂ ਫੜਦਾ, ਕੋੜ ਕਿੱਲੇ ਵਾਂਗੂ ਤਾਂ ਆਕੜਿਆ ਪਿਆ।
ਕਹਿੰਦੀ ਕੌਣ ਚਿੱਲਾ ਆਏ ਵੇ ਰੱਬਾ।
ਕਹਿੰਦਾ ਮੇਰਾ ਹੱਥ ਨਾ ਫੜੋ।
ਵਿਚਾਰਾ ਇਹ ਡਰਦਾ ਜ਼ਿਆਦੇ ਆ।
ਕੋੜ ਕਿੱਲੇ ਵਾਂਗੂ ਆਕੜਿਆ ਪਿਆ ਸੀ।
ਪਿਛਲਾ ਅਫਸਰ ਜ਼ਿਆਦੇ ਕਰੜਾ। ਕਹਿ ਅਸੀਂ ਤੀਵੀਆਂ ਹੋ ਕੇ ਨੀ ਡਰਦੀਆਂ ਹੈਗੀਆਂ।
ਉਹ ਤਾਂ ਫਨੀ ਸੀਨ ਸੀ ਨਾਲੇ ਉਹ ਗੰਦਾ।
ਸੀਨ ਕੋਈ ਮਾੜਾ ਹੋਇਆ ਕੱਟ ਦੇ ਬਾਈ ਵਿੱਚ, ਬਹੁਤ ਬੁਰੀ ਹਰਕਤ ਹੁੰਦੀ ਆ ਫਿਰ। ਦੇਖਣ ਵਾਲਾ ਦਾ ਹਿਸਾਬ ਲਾ
ਇਹ ਵਿਚਾਰਾ ਜ਼ਿਆਦੇ ਡਰਦਾ।
ਅਰੇ ਭਰ ਬਈ।
ਸਾਨੂੰ ਬਹੁਤ ਡਰਦਾ ਜੀ।
ਕਹਿੰਦਾ ਜਿਹੜੀਆਂ ਦੋ ਗੁੱਲੀਆਂ ਮਿਲਦੀਆਂ ਨੇ ਕਿਤੇ ਉਹ ਵੀ ਨਾ ਦੇਵੇ ਉਹ ਜਾਂਦੇ ਨਾ।
ਪੁਰਾਣੇ ਖਿਆਲਾਂ ਦਾ ਹੁੰਦਾ, ਪੁਰਾਣੇ ਖਿਆਲਾਂ।
ਬਸ ਬਾਈ।
ਇਹ ਦੋ ਉਧਰ ਦੋ ਹੀ ਨੇ ਆਪਣੇ, ਚਾਬੀ ਜਾਣੇ ਆਪਾਂ।
ਚਾਹ ਪੀ ਕੇ।
ਹਾਂ, ਪਰ ਜਾ ਭਾਈ ਉਹ ਆਪਾਂ ਦੋਨੇ ਹੀ ਕੈਮਰੇ ਪਰ
ਬੱਚਾ।
ਚਲੋ ਜੀ।
ਮੈਂ ਤਾਂ ਤੈਨੂੰ ਗੁੱਸਾ ਆਊਗਾ, ਗੁੱਸਾ ਆਉਣਾ ਚਾਹੀਦਾ।
ਦੋ
ਮੈਂ ਕਿਹੜਾ ਹੁਣ ਕਬੱਡੀ ਲੈ ਦੱਸ, ਕਹਿੰਦੀ ਆ ਕਿ ਉਹਦੀ ਲੱਤ ਕਿਵੇਂ ਹੋਈ ਹੈ? ਉਹਨੇ ਕਿਹੜਾ ਹੁਣ ਕਬੱਡੀ ਖੇਡਣੀ ਹੈ? ਉਹਦੀ ਤਾਂ ਉਮਰ ਲੰਘ ਗਈ ਹੁਣ, ਜਿਹੋ ਜਿਹਾ ਮਰਜ਼ੀ ਹੋਵੇ।
ਇਹਦੇ ਆਪਦੇ ਸਾਹਮਣੇ
ਹਾਂ।
ਤੇ ਫਿਰ ਸਾਡੇ ਬਾਪੂ ਨੇ ਕਿਹੜਾ ਕਬੱਡੀ ਖੇਡਣੀ ਹੈ?
ਇਹਦੇ ਆਪਦੇ
ਮੈਂ
ਹਾਂ, ਫਿਰ ਉਹੀ ਦੇ ਦੇ ਜ਼ਹਿਰ ਦੀ ਪੁੜੀ।
ਮਾਰਦੇ ਆ ਅੰਦਰ ਪਾ ਕੇ।
ਮੰਗੇ ਤੁਸੀਂ ਬੋਲੀ ਨਹੀਂ।
ਪੈਸੇ ਲਾਉਣ ਦੇ ਮਾਰੇ ਉਹ ਕਰਦੇ ਨੇ।
ਹਾਂ।
ਕਿਆ ਤੁਸੀਂ ਐਂਡ ਤੇ ਇਹ ਗੱਲ ਕਹਿਣੀ ਵੀ ਬਾਪੂ ਨੂੰ ਬਾਹਰ ਕਿਹੜਾ ਹੋਰ ਕੁਛ ਕਰਦਾ ਹੈਗਾ, ਫਿਰ ਬਾਹਰ ਗੱਲਾਂ ਕਰਕੇ ਉਹ
ਫਿਰ ਦਬਾਉਣਾ ਕਿਹੜਾ?
ਫਿਰ ਤੂੰ ਆਏ
ਮੈਂ ਨਹੀਂ ਜਾਣਾ, ਦੋਨੇ ਜਾਣੇ ਜੀ ਬਾਹਰ।
ਨਹੀਂ, ਤੂੰ ਬਾਗ ਜਾ, ਰੋਟੀ ਬਣਾ ਲਾ।
ਇੱਕ, ਦੋ, ਤਿੰਨ।
ਨਾ ਮੇਰੀ ਗੱਲ ਸੁਣ ਭੈਣੇ, ਤੇਰੀ ਗੱਲ ਵੱਡੀ ਕਰਦੀ, ਬਾਈ ਨੇ ਕਬੱਡੀ ਨਹੀਂ ਖੇਡਣੀ। ਨਾ ਮੇਰੇ ਬਾਪੂ ਨੇ ਕਿਹੜਾ ਫਿਰ ਕਬੱਡੀ ਖੇਡਣੀ ਐ?
ਕੀ ਗੱਲ ਆ? ਜ਼ਹਿਰ ਦੀ ਪੁੜੀ ਦੇ ਕੇ ਮਾਰ ਦੇ ਬਾਪੂ ਨੂੰ, ਹੋਰਾ ਦਵਾਈ ਨਾ ਦਵਾ। ਕਿਉਂ? ਜਦੋਂ ਕਬੱਡੀ ਖੇਡੂਗਾ ਉਦੋਂ ਤੂੰ ਦਵਾਈ ਦਵਾ ਦੀ ਉਹਨੂੰ, ਪਹਿਲਾਂ ਲੋੜ ਹੀ ਨਹੀਂ।
ਤੂੰ ਤਾਂ ਗੁੱਸਾ ਹੀ ਕਰ ਦੇਣੀ ਮਾੜੀ ਮਾੜੀ ਗੱਲ ਦਾ। ਹੁਣ ਦਵਾਈ ਬੂਟੀ ਸਾਰੀ ਦਵਾ ਤਾਂ ਦਿੱਤੀ, ਹੁਣ ਦੱਸ ਕੀ ਕਰੀਏ?
ਇਹੀ ਜ਼ਿਆਦੇ ਤੇਜ਼ ਆ ਗਈ ਐ। ਤੂੰ ਗੱਲ ਕਰਦੀ ਐ ਇਹਦੀ, ਇਹ ਤਾਂ ਮਰੂਤੀ ਕਾਰ ਵਾਂਗੂ ਭੱਜਦਾ। ਹੁਣ ਮਾਸੜ ਤਾਂ ਮੰਜੇ ਨਾਲ ਲੱਗਿਆ ਪਿਆ ਹੈਗਾ। ਹੁਣ ਜਿਹੜਾ ਬੰਦਾ ਬਿਮਾਰ ਹੈ ਤਾਂ ਕਹਾਂਗੇ ਵੀ ਭਾਈ ਦਵਾਈ ਦਵਾ ਦਿਓ।
ਉਹ ਪੈਸੇ ਲੱਗਦੇ ਨੇ ਭਾਬੀ ਜੇ ਲੈ ਕੇ ਜਾਣਗੇ।
ਹਾਂ, ਉਹੀ ਤਾਂ ਗੱਲ ਹੈ।
ਅਸੀਂ ਮੇਰੀ ਗੱਲ ਹੁਣ ਮੰਗਿਆ, ਸਾਡੇ ਕੋਲ ਪੈਸੇ ਹੈ ਨਹੀਂ ਬਈ ਫਿਰ।
ਕਮਾ ਕਮਾ ਕੇ।
ਹਾਂ, ਉਹੀ ਗੱਲ।
ਆਹ ਕੀ ਗੱਲਾਂ ਕਰਦਾ ਤੂੰ? ਕਹਿੰਦਾ ਪੈਸੇ ਲੱਗਦੇ ਨੇ। ਜੇ ਬਾਈ ਉਹ ਬਿਮਾਰ ਹੁੰਦਾ ਸੀ, ਆਪੇ ਲੈ ਜਾਂਦੇ ਉਹਨੂੰ।
ਹਾਂ, ਉਹ ਕਿਹੜਾ ਬਿਮਾਰ ਹੈ? ਅਸੀਂ ਤਾਂ ਉਹੀ ਆ ਗਏ ਪਤਾ ਲੈਣ ਚੰਗੇ ਭਲੇ ਦਾ।
ਫਿਰ ਨਹੀਂ ਮਾਮੀ, ਉਹਦੇ ਦਿਮਾਗ 'ਚ ਫਰਕ ਹੋਣਾ ਜਿਹੜਾ ਰਜਾਈ ਲਈ ਮੰਜੇ 'ਚ
ਉਹਦੇ ਦਿਮਾਗ 'ਚ ਫਰਕ ਨਹੀਂ ਹੈਗਾ, ਫਰਕ ਤਾਂ ਇਹਦੇ ਦਿਮਾਗ 'ਚ ਹੈ ਆਹ ਜਿਹੜਾ ਬਿਨਾਂ ਮਤਲਬ ਤੋਂ ਰਿਸ਼ਤੇਦਾਰਾਂ ਨੂੰ ਫੋਨ ਕਰਦਾ ਰਹਿੰਦਾ ਹੈ।
ਨਹੀਂ, ਤੂੰ ਵਗ ਜਾ, ਵਗ ਜਾ, ਰੋਟੀ ਬਣਾ ਲੈ ਜਾ ਕੇ, ਵਗ ਜਾ ਤੂੰ।
ਵਗ ਜਾ, ਉਹ ਮੇਰੇ ਤੇ ਗੁੱਸਾ ਚਾੜੀ ਨਹੀਂ।
ਮੈਂ ਮਰ ਜਾ।
ਤੇਜ਼ ਹੈ।
ਹੂੰ।
ਹੱਦ ਹੋ ਗਈ। ਕਹਿੰਦੀ ਰਿਸ਼ਤੇਦਾਰ ਕਿਉਂ ਬੁਲਾਉਂਦੇ ਨੇ? ਵੀ ਹੱਦ ਹੋ ਗਈ, ਅਸੀਂ ਨਹੀਂ ਆਉਂਦੇ ਵੀਰ, ਪਤਾ ਲੈਣ ਆ ਗਏ।
ਉਹ ਉਹ ਮਾਮੇ ਉਹ ਮਾਮੇ ਉਹਦਾ ਬੀਪੀ ਵੱਧ ਜਾਂਦਾ, ਤੈਨੂੰ ਪਤਾ ਤਾਂ ਹੈਗਾ।
ਕੋਈ ਨਹੀਂ।
ਬਾਪੂ ਦਾ ਬੀਪੀ ਪਤਾ, ਇਹਦਾ ਬੀਪੀ ਵੱਧ ਜਾਂਦਾ, ਮੈਨੂੰ ਇਹਦਾ ਚੱਕਣੀ ਪੈ
ਫਿਰ ਐ ਕਰੋ, ਉਹਦੀ ਥਾਂ ਤੇ ਇਹਨੂੰ ਬਿਠਾ ਦੋ ਮੰਜੇ ਤੇ, ਇਹਦਾ ਪਤਾ ਲੈਣ ਆ ਜਾਂਗੇ। ਹਲੇ ਅੱਗੇ ਕਹਿੰਦੀ ਕਿ ਰੋਟੀ ਇਹ ਰੋਟੀ
ਹਜੇ ਹਜੇ ਪਤਾ ਨਹੀਂ ਘਾਟ ਆ ਹਜੇ।
ਇਹ ਤਾਂ ਮਰਿਆ ਭਾਲਦੇ ਨੇ।
ਓ ਬਾਈ, ਓ ਬਾਈ, ਤੂੰ ਬੱਸ ਕਰ, ਬੱਸ ਕਰ ਤੂੰ, ਬੱਸ ਕਰ ਤੂੰ, ਰਹਿਣ ਦੇ।
ਦੇਖ ਲੈ ਤੂੰ ਐ ਹਿਸਾਬ ਲਾ।
ਇਹ ਤਾਂ ਐਂ ਕਹਿੰਦੇ ਗਲੋਂ ਲਾਈ ਦੀ ਸਾਡੇ।
ਚੱਲ ਬੰਦਾ ਬਿਮਾਰ ਹੈ, ਚੱਲ ਮੰਨ ਕੇ ਚੱਲ ਠੀਕ ਹੈ, ਘੱਟੋ ਘੱਟ ਉਹਨੂੰ ਤੂੰ ਲੈ ਜਾ ਹਨਾ, ਮਾੜਾ ਮੋਟਾ ਬਾਹਰਲੀ ਹਵਾ ਲੱਗ ਜੇ ਉਹਦੀ, ਸ਼ਹਿਰ ਸੂਰ ਦਾ ਕਰਾਇਆ ਕਰੋ। ਹੁਣ ਮੰਜੇ ਤੇ ਬੈਠਾ ਤਾਂ ਬਿਮਾਰ ਹੋਊਗੀ।
ਮਗਰਾ ਉਹਨੂੰ ਖੇਤ ਬੰਨੇ ਦਾ ਗੇੜਾ ਕਢਾ ਕੇ ਲਿਆ।
ਹਾਂ। ਕੋਈ ਨਹੀਂ, ਹਾਂ ਅਸੀਂ ਗੇੜਾ ਕਢਾ ਲਾ। ਤੁਸੀਂ ਐ ਕਰੋ, ਤੁਸੀਂ ਤਿੰਨੇ ਜਣੇ ਬਹਿ ਕੇ ਗੱਲਾਂ ਬਾਤਾਂ ਕਰੋ। ਆ ਜਾ ਵੀ ਮੈਂ ਆਪਾਂ ਗੇੜਾ ਕਢਾ ਦਿੰਦੇ ਹਾਂ, ਆ ਜਾ।
ਚੱਲ ਮਗਰਾ ਹੋਰ।
ਆ ਜਾ ਬਾ- ਆ ਜਾ ਬਾਗ, ਚੱਲਦੇ ਆਪਾਂ।
ਕਿੱਡਾ ਜ਼ੁਲਮ ਆਇਆ ਹੈ।
ਕਲ ਯੁੱਗ ਦਾ ਟਾਈਮ ਹੈ ਹੈ ਬੁੜੇ ਬੁੜੀ ਨੂੰ ਤਾਂ ਹੁਣ ਕੋਈ ਦੇਖ ਕੇ ਰਾਜੀ ਨਹੀਂ ਹੈਗਾ। ਆਪੇ ਪ੍ਰਧਾਨ ਬਣੀ ਫਿਰਦੀ ਹੈ ਕੱਲ ਦੀ ਚੀਜ਼ ਦੀ।
ਵੀ ਸਾਰਾ ਘਰ ਵਾਰ ਸਮਾ ਹਾਏ ਜਾਇਦਾਦ ਦੇ ਮਾਲਕ ਕਰਤੇ, ਹੁਣ ਕਹਿੰਦੀ ਬੁੜੇ ਨੇ ਕਿਹੜਾ ਕਬੱਡੀ ਖੇਡਣੀ ਹੈ।
ਹੱਦ ਹੋਈ ਇਹੀ ਗਲਤੀ ਹੈ ਜਿਹੜੀ ਆਉਂਦੀਆਂ ਦੇ ਹੱਥ 'ਚ ਆਪਾਂ ਕਬੀਲਦਾਰੀ ਦੇ ਦਿੰਦੇ ਹਾਂ ਹੈਂ।
ਓਕੇ ਜੀ।
ਆ ਲੈ ਜਾਓ ਭਾਈ।
ਤੇ ਅਸੀਂ ਕਿੰਨਾ ਲੜੀਆਂ ਹੁਣ, ਇਹ ਪਿਆਰ ਦੀ ਲੜਾਈ ਤੀ, ਉਹ ਨਹੀਂ ਲੜਦੀਆਂ ਸੀ।
ਉਹ ਤਾਂ ਸਾਡਾ ਪਿਆਰ ਹੀ ਬਾਹਰ ਜ਼ਿਆਦੇ ਆ।
ਲੱਗਦਾ ਹੈ ਉਹ ਪੱਕਾ ਜਿਹਾ।
ਪਿਆਰ ਤਾਂ ਬੇਬੀ ਦੀ ਅੱਖਾਂ ਚੋਂ ਝਲਕਦਾ ਪਾ ਕੇ ਸੁਰਮਾ।
ਇਹ ਤਾਂ ਲੀਲੂ ਇਹਦੀ ਉਹ ਚ ਲੈ ਕੇ ਗਿਆ ਤੀ, ਉਹ ਸਿਆਹ ਪਟੇਰੀ ਚ ਜਦੋਂ ਵਿਆਹੁਣ ਗਿਆ ਤੀ, ਸਾਂਭੀ ਬੈਠੀ ਉਦੋਂ ਦੀ ਇੱਕ ਸਲਾਈ ਰੋਜ਼ ਪਾ ਲੈਂਦੀ ਹੈ।
ਮੁੱਕੀ ਨਹੀਂ ਹੈਗਾ।
ਨਾ ਸੁਰਮੇ ਵਾਲੀ ਨਾਲ ਟਾ- ਤੱਕਦੀ ਆ।
ਆਪਣੇ ਵਰਗੇ ਹੁਣ ਪਾਉਂਦੇ ਨਹੀਂ, ਪਹਿਲਾਂ ਇਹ ਤਾਂ ਬਾਹਲਾ ਪਾਉਂਦੇ ਤੇ ਸੁਰਮਾ।
ਸੰਕਰੀ ਵਧੀਆ ਜੀ, ਨਿਗਾਹ ਨਹੀਂ ਘਟਦੀ।
ਪੱਕੀਆਂ ਰਹਿੰਦੀਆਂ ਨੇ, ਕਾਲੀਆਂ ਕਾਲੀਆਂ ਹੁੰਦੀਆਂ। ਹੁਣ ਆਪਣੀਆਂ ਅੱਖਾਂ ਦੇਖ ਲਓ, ਜਿਹਨੇ ਨੂੰ ਚੈਨੀਆਂ ਦੀਆਂ ਅੱਖਾਂ ਹੁੰਦੀਆਂ ਨੇ।
ਹੋਰ ਹੋਰ।
ਕੱਚੀਆਂ ਕੱਚੀਆਂ ਜਿਹੀਆਂ।
ਕੋਤਰੀ ਵਰਗੀਆਂ ਅੱਖਾਂ ਹੋ ਰਹੀਆਂ ਨੇ, ਨਿਗਾਹ ਵੀ ਨਹੀਂ ਘਟਦੀ ਹੈਗੀ।
ਕਮੈਂਟ ਨਹੀਂ ਬਾਹਰ।
ਅਸੀਂ ਵੀ ਚੱਲੀਏ।
ਇੱਧਰ ਬਣ ਰਹੇ ਨੇ ਜੀ ਮਟਰ ਚੌਲ। ਬੇਬੇ ਤਾਂ ਪਹਿਲੀ ਖੰਘ ਰਹੀ ਆ ਇੰਨਾ ਜ਼ੋਰ ਲਾ ਲਾ ਕੇ।
ਰਿਸ਼ਤੇਦਾਰਾਂ ਨੂੰ ਗੱਡੀਆਂ ਖੜੀਆਂ।
ਲਓ ਜੀ, ਤੁਸੀਂ ਵੀ ਖਾਓ ਨਮਕੀਨ ਮਟਰ ਚੌਲ। ਅੱਜ ਠੰਡ ਜੀ ਹੋ ਰਹੀ ਹੈ, ਕਹਿੰਦੇ ਚਲੋ ਮਟਰ ਚੌਲ ਬਣਾ ਲਓ, ਨਹੀਂ ਬ੍ਰੈਡ ਪਕਾ ਲਓ। ਫਿਰ ਬ੍ਰੈਡ ਪਕਾਉਣੇ ਫਿਰ ਟਾਈਮ ਲੱਗ ਜਾਂਦਾ, ਤੇ ਮੈਂ ਕਿਹਾ ਚਲੋ ਅੱਜ ਮਟਰ ਚੌਲ ਹੀ ਖਾ ਲਓ। ਮਟਰ ਚੌਲ ਬਸ ਹੁਣ ਆਪਣੇ ਬਣਨ ਵਾਲੇ ਨੇ, ਜਮੀ ਜਮੀ ਟੇਸਟੀ ਟੇਸਟੀ, ਗਰਮ ਗਰਮ।
ਬੁਰਕੀ ਨੰਗਦੀ ਭੈਣੇ, ਇਹੋ ਜਿਹੇ ਲੰਗਰ ਖਵਾਊਗੀ ਆਪਾਂ ਨੂੰ, ਛੱਡ ਪਰਾਂ।
ਮਾਸੜ ਗੁੱਸੇ ਹੋ ਜਾਊਗਾ ਵੀ ਖਾ ਕੇ ਨਹੀਂ ਗਈਆਂ, ਤੈਨੂੰ ਪਤੀ ਹੈ ਕਦੋਂ ਰਾਜੀ ਆਪਾਂ ਨੂੰ ਉਰੇ ਦੇਖ ਕੇ। ਚੱਲ ਖਾ ਲਈ ਜਿਹੜੀ ਕਦੀ ਖਾਣੀ, ਚੱਲ ਇੱਥੇ ਕੋਈ ਨਹੀਂ, ਪਰ ਥਾਲਾਂ 'ਚ ਪਾ ਕੇ ਲਿਆ ਕੇ ਦਿੰਦੀ ਏ। ਚੱਲ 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 ਚੱਲ।
ਓਕੇ ਜੀ, ਆਏ ਪ੍ਰਧਾਨ ਜੀ, ਪ੍ਰਧਾਨ ਜੀ ਆ ਜਾਓ ਪ੍ਰਧਾਨ ਜੀ।
ਜਿਹੜੀ ਪੜਾਸ ਕੱਢਣੀ ਹੁੰਦੀ ਆ ਅਗਲੇ ਬਾਰੇ ਹਨਾ, ਵੀਡੀਓ 'ਚ ਕੱਢ ਲੈ ਬੋਲ ਬੋਲ ਕੇ।
ਧੁੱਪ ਕੱਢ ਲਈ, ਚੱਲ ਗਿੱਧਾ। ਹੈ ਸੂਰਜ ਨੂੰ ਬੁਲਾ ਲਿਆ ਸੀ ਆਪਣੀ ਗੱਡੀ ਵਾਲੀ ਬੋਲੀ ਬੋਲ ਕੇ।
ਸੂਰਜ ਤਾਂ ਆਇਆ ਵੀ ਥੱਲੇ ਲੜਾਈ ਹੋ ਰਹੀ ਹੈ, ਵੀ ਮੈਂ ਦੇਖ ਕੇ ਆਵਾਂ।
ਸੂਰਜ ਤਾਂ ਆਇਆ, ਪ੍ਰੀਤ ਨੇ ਪੀਲੀ ਚੁੰਨੀ ਲੈਤੀ ਹੈ।
ਬਾਈ ਗੁੱਡੀ।
ਹਾਂਜੀ ਬਈ।
ਮੈਂ ਹਾਂ ਬਈ।
ਲੈ ਮੈਂ ਲੈ ਜਾ ਕੁੜੀਏ।
ਆ ਵੀ ਦੇ ਦੇ।
ਇਹ ਵੀ ਲਈ ਬੈਠੀ ਰਹਿੰਦੀ ਆ।
ਹੋਰ ਇਹਨੂੰ ਘਰ ਜਾ ਕੇ ਮੈਂ ਲਿਆਉਣਾ ਪਊ।
ਹੋਰ।
ਅੱਛਾ, ਬਾਪੂ ਨੂੰ ਸਿਖਾਉਣਾ।